ਜਿਹੜਾ ਅੱਜ ਮੈਚ ਕਰਾਇਆ ਜਾ ਰਿਹਾ, ਕਿਹੜੀ ਜਗ੍ਹਾ ਕਰਾਇਆ?
ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਸਮਰਪਿਤ ਤੇ ਮੇਰੇ ਵੱਡੇ ਵੀਰ ਸਤਿਕਾਰਯੋਗ ਜਬਰ ਸਿੰਘ ਸਿੱਧੂ ਦੀ ਯਾਦ ਵਿੱਚ 8ਵਾਂ ਕੋਸਕੋ ਕ੍ਰਿਕਟ ਟੂਰਨਾਮੈਂਟ ਗਲਾਡਾ ਗਰਾਊਂਡ ਦੁੱਗਰੀ ਸੁਖਮਨੀ ਸਾਹਿਬ ਗੁਰਦੁਆਰਾ ਦੇ ਮੂਹਰੇ ਹਰ ਸਾਲ ਦੀ ਤਰ੍ਹਾਂ ਬੜੇ ਸ਼ਰਧਾ ਤੇ ਉਤਸ਼ਾਹ ਨਾਲ ਕਰਾਇਆ ਜਾ ਰਿਹਾ।
ਸਿੱਧੂ ਸਾਹਿਬ, ਕਿੰਨਵਾਂ ਮੈਚ ਕਰਾਇਆ ਜਾ ਰਿਹਾ?
ਇਹ 8ਵਾਂ ਮੈਚ ਹੈ ਜੀ।
ਅੱਠਵਾਂ ਮੈਚ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿੱਦਾਂ ਅੱਜ?
ਇਹਦੇ ਪਿੱਛੇ ਇੱਕ ਤਾਂ ਸ਼ਹੀਦਾਂ ਨੂੰ ਸਮਰਪਿਤ ਉਹਨਾਂ ਨੂੰ ਯਾਦ ਕਰਨਾ, ਦੂਜਾ ਮੇਰੇ ਭਰਾ ਦੀ ਮਿੱਠੀ ਨਿੱਘੀ ਯਾਦ ਨੂੰ ਤਾਜ਼ਾ ਕਰਨਾ। ਇਹਦੇ ਪਿੱਛੇ ਇੱਕ ਵਿਸ਼ੇਸ਼ ਮਕਸਦ ਹੈ ਵੀ ਜਿਹੜੀ ਨੌਜਵਾਨੀ ਗਲਤ ਰਾਹਾਂ ਤੇ ਪਈ ਹੈ, ਨਸ਼ੇ ਦੀ ਦਲਦਲ 'ਚ ਫਸੀ ਹੈ, ਹੋਰ ਕੁਰਹਿਤਾਂ ਕਰਦੇ ਨੇ, ਉਹਨਾਂ ਦਾ ਧਿਆਨ ਖੇਡਾਂ ਵੱਲ ਆਕਰਸ਼ਿਤ ਕਰਨਾ। ਅਸੀਂ ਜਿਹੜੇ ਕੱਪ ਦੇਣਾ, ਨਾਲ ਉਹਨਾਂ ਨੂੰ ਜਿਹੜੇ ਇਨਾਮ ਦੇਣੇ ਨੇ ਜੇਤੂਆਂ ਨੂੰ, ਉਹਦੇ ਨਾਲ ਨਾਲ ਜਿਹੜੇ ਲੱਖਾਂ ਰੁਪਈਆਂ ਦੇ ਇਨਾਮ ਮੈਂ ਤੇ ਮੇਰੀ ਟੀਮ ਦਿੰਦੇ ਆ, ਉਹਦੇ ਪਿੱਛੇ ਇੱਕੋ ਇੱਕ ਮਕਸਦ ਹੈ ਵੀ ਜਿਹੜਾ ਨੌਜਵਾਨ ਇਸ ਖਬਰ ਨੂੰ ਦੇਖੇ ਵੀ ਅੱਜ 50,000 ਰੁਪਈਆ ਮੈਂ ਜਿੱਤ ਲਿਆ, ਮੈਂ ਲੱਖ ਜਿੱਤ ਲਿਆ, ਮੇਰੇ ਪਿੰਡ ਦੀ ਜਾਂ ਮੇਰੇ ਸ਼ਹਿਰ ਦੀ ਟੀਮ ਐਡਾ ਵੱਡਾ ਕੱਪ ਜਿੱਤ ਲਈ, ਨਾਲ 50, 51,000 ਰੁਪਈਆ ਜਿੱਤ ਲਈ, ਉਹਦਾ ਕਿਤੇ ਨਾ ਕਿਤੇ ਧਿਆਨ ਜ਼ਰੂਰ ਖੇਡਾਂ ਵੱਲ ਹੋਵੇ।
ਸਿੱਧੂ ਸਾਹਿਬ, ਜਿੱਦਾਂ ਦੇਖਿਆ ਜਾਵੇ ਹਰ ਵੇਲੇ ਸੁਰਖੀਆਂ 'ਚ ਛਾਏ ਹੁੰਦੇ ਹੋ, ਕਦੇ ਨਸ਼ੇ ਦੀਆਂ ਕੁੜੀਆਂ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਬਚਾਉਂਦੇ ਹੋ, ਕਦੇ ਨੌਜਵਾਨਾਂ ਨੂੰ ਬਚਾਉਂਦੇ ਹੋ, ਤੇ ਕਦੇ ਉਪਰਾਲੇ ਕ੍ਰਿਕਟ ਦੇ ਕੀਤੇ ਜਾਂਦੇ।
ਦੇਖੋ, ਜੇ ਬਾਬਾ ਦੀਪ ਸਿੰਘ ਮਹਾਰਾਜ ਨੇ ਕੋਈ ਗੱਦੀ ਦਿੱਤੀ ਹੈ, ਉਹਦੇ 'ਤੇ ਬੈਠ ਕੇ ਜੇ ਮੈਂ ਕੋਈ ਵੱਖਰਾ ਕੰਮ ਦੁਨੀਆ ਤੋਂ ਨਾ ਕਰਾਂ, ਮੈਂ ਸਮਝਦਾ ਫਿਰ ਉਹ ਮੇਰੇ ਵਾਸਤੇ ਚੰਗੀ ਗੱਲ ਨਹੀਂ। ਅਤੇ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਨਸ਼ਾ ਵਿਸ਼ੇਸ਼ ਰੂਪ ਵਿੱਚ ਆਪਣੇ ਹਲਕੇ 'ਚ ਇਹਨੂੰ ਮੁਕਤ ਕਰ ਦਈਏ। ਕੋਈ ਵੀ ਘਰ ਜਿਹੜਾ ਉਹ ਨਸ਼ੇ ਦੇ ਕਾਰਨ ਬਰਬਾਦ ਨਾ ਹੋਇਆ ਹੋਵੇ, ਨਾ ਕਿਸੇ ਦਾ ਧੀ ਪੁੱਤ ਮਰੇ, ਨਾ ਉਹਨਾਂ ਨੂੰ ਕਿਸੇ ਮੂਹਰੇ ਹੱਥ ਅੱਡਣੇ ਪੈਣ।
ਸਿੱਧੂ ਸਾਹਿਬ, ਜਿੱਦਾਂ ਦੇਖਿਆ ਜਾਵੇ ਪੂਰੇ ਪੰਜਾਬ ਦੀ ਨਿਗਾਹ ਇਸ ਟਾਈਮ ਤਰਨਤਾਰਨ ਦੀ ਸੀਟ ਤੇ ਹੈ, ਲੱਗਦਾ ਵੀ ਇਹ ਮੁਕਾਬਲਾ ਅਕਾਲੀ ਦਲ ਨਾਲ ਰਿਹਾ?
ਹੁਣ ਤਾਂ ਸੀ ਕਹਦੇ ਵੀ ਨਿਗਾਹ ਸੀ, ਹੁਣ ਤਾਂ ਜਿਹੜੀ ਹੈ ਮੈਦਾਨ ਜਿੱਤ ਲਿਆ, ਮੈਦਾਨ ਜਿੱਤ ਲਿਆ।
ਹਾਂ, ਮੈਦਾਨ ਜਿੱਤ ਲਿਆ।
ਬਹੁਤ ਹੀ ਫਿਰਕੂ ਪਾਰਟੀਆਂ, ਦੇਸ਼ ਨੂੰ ਤੋੜਨ ਵਾਲੀਆਂ ਪਾਰਟੀਆਂ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੀਆਂ ਪਾਰਟੀਆਂ ਅੱਜ ਸੰਗਤ ਨੇ ਮੂਧੇ ਮੂੰਹ ਸਿੱਟੀਆਂ ਨੇ, ਕਿਉਂਕਿ ਕੋਈ ਡਰਾ ਕੇ ਵੋਟ ਨਹੀਂ ਲੈ ਸਕਦਾ, ਕੋਈ ਪੈਸੇ ਨਾਲ ਵੋਟ ਨਹੀਂ ਲੈ ਸਕਦਾ। ਕੀਤੇ ਕੰਮਾਂ 'ਤੇ ਇਹ ਮੋਹਰ ਲੱਗਦੀ ਹੈ। ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀਆਂ ਨੀਤੀਆਂ, ਉਹਦੇ 'ਤੇ ਜਿਹੜੀ ਹੈ ਸੰਗਤ ਨੇ ਮੋਹਰ ਲਾਈ ਹੈ।
ਸਰ, ਜਿਹੜਾ ਮੈਚ ਕਿੰਨੇ ਦਿਨ ਚੱਲੂਗਾ ਤੁਹਾਡਾ?
ਇਹ 3 ਦਿਨ ਚੱਲੂਗਾ। ਅੱਜ ਪਹਿਲਾ ਦਿਨ ਹੈ। ਮਾਣਯੋਗ ਸਾਡੇ ਜੁਆਇੰਟ ਕਮਿਸ਼ਨਰ ਗੁਰਪਾਲ ਜੀ ਤੇ ਸੁਖਮਨੀ ਸਾਹਿਬ ਦੇ ਪ੍ਰਧਾਨ ਸੰਧੂ ਸਾਹਿਬ ਨੇ ਸਾਂਝੇ ਰੂਪ ਵਿੱਚ ਅੱਜ ਰੀਬਨ ਕੱਟ ਕੇ ਇਹਦੀ ਰਸਮੀ ਸ਼ੁਰੂਆਤ ਕਰੀ।
ਸਰ, ਟੀਮਾਂ
ਸਭ ਤੋਂ ਪਹਿਲਾਂ ਬਾਬਾ ਜੀ ਤੋਂ ਅਰਦਾਸ ਕਰਾਈ ਹੈ ਤਾਂ ਕਿ ਜਿਹੜੇ ਖਿਡਾਰੀ ਜਾਂ ਪ੍ਰਬੰਧਕ ਆਪਣੇ ਘਰੋਂ ਆਉਣ, ਖੁਸ਼ ਹੋ ਹੱਸਦੇ ਖੇਡਦੇ ਆਉਣ ਤੇ ਹੱਸਦੇ ਖੇਡਦੇ ਹੀ ਜਾਣ।
ਜੀ। ਸਰ, ਟੀਮਾਂ ਕਿੱਥੋਂ ਕਿੱਥੋਂ ਆਈਆਂ ਨੇ?
ਟੀਮਾਂ ਮਤਲਬ ਸਾਡੇ ਕੋਲੇ 50 ਤੋਂ 52 ਟੀਮਾਂ ਨੇ ਰਾਬਤਾ ਕਾਇਮ ਕਰਿਆ ਸੀ, ਐਪਲੀਕੇਸ਼ਨ ਦਿੱਤੀ ਸੀ, ਜਿਹਦੇ ਵਿੱਚੋਂ 36 ਟੀਮਾਂ ਸਾਡੇ ਮਾਪਦੰਡ 'ਤੇ ਪੂਰੀਆਂ ਉਤਰੀਆਂ।
ਜੀ। ਜੀ।
ਉਹਨਾਂ ਦਾ ਅੱਜ 12-12 ਟੀਮਾਂ ਦਾ ਮੈਚ 3 ਦਿਨ ਹੋਊਗਾ, ਤੀਸਰੇ ਦਿਨ ਜਿਹੜਾ ਫਾਈਨਲ ਹੋ ਕੇ।
ਸਰ, ਬਾਹਰੋਂ ਵੀ ਆਈਆਂ ਟੀਮਾਂ?
ਹਾਂ, ਬਾਹਰ ਤੋਂ ਵੀ ਟੀਮਾਂ ਨੇ।
ਪਾਰਟੀ ਔਰ ਕਾਂਗਰਸ ਦਾ ਮੁਕਾਬਲਾ ਸਮਝਦੇ, ਲੇਕਿਨ ਹੁਣ ਦੇਖਿਆ ਵਿਛੜਦੀ ਨਜ਼ਰ ਆ ਰਹੀ ਕਾਂਗਰਸ।
ਤੁਸੀਂ ਆਪ ਹੀ ਮੂੰਹ ਚੋਂ ਕਹਿਤਾ ਵੀ ਸਮਝਦੇ ਸੀ, ਤੇ ਜਦੋਂ ਸੀ ਮਰੇ ਬੰਦੇ ਵਾਸਤੇ ਹੁੰਦਾ ਵੀ ਉਹ ਬੰਦਾ ਬਹੁਤ ਚੰਗਾ ਸੀ, ਜਿਹੜਾ ਜਿਉਂਦਾ ਹੁੰਦਾ ਉਹਨੂੰ ਕਹਿੰਦੇ ਆ ਬੰਦਾ ਬਹੁਤ ਚੰਗਾ। ਇਹ ਤੁਸੀਂ ਸੀ ਆਪੇ ਹੀ ਕਹਿਤਾ, ਤੁਹਾਡੇ ਸਵਾਲ ਚੋਂ ਆਪੇ ਹੀ ਪਰਮਾਤਮਾ ਨੇ ਜਵਾਬ ਕਢਾਤਾ। ਕਾਂਗਰਸ ਪਾਰਟੀ ਹੁਣ ਸੀ ਹੋ ਚੁੱਕੀ ਹੈ, ਉਹਦੇ ਵਾਸਤੇ ਮਤਲਬ ਕਹਿ ਲਓ ਵੀ ਲੋਕਾਂ ਦੇ ਮਨਾਂ ਵਿੱਚ ਕੋਈ
ਅਕਾਲੀ ਦਲ ਨੂੰ ਮੰਨਦੇ ਹੁਣ ਇਸ ਟਾਈਮ ਬੀ ਤੇ?
ਦੇਖੋ, ਅਕਾਲੀ ਦਲ ਅਲੱਗ-ਅਲੱਗ ਏਰੀਏ ਨੇ ਜੀ, ਉਹ ਉਹਨਾਂ ਦੀ ਬੈਲਟ ਹੈ, ਉੱਥੇ ਪੁਰਾਣੇ ਕੰਮ ਕੀਤੇ ਰਹੇ ਨੇ। ਮੈਂ ਕਦੇ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦਾ, ਬੰਦੇ ਮਾੜੇ ਹੁੰਦੇ ਆ।
ਲੱਗਦਾ ਵੀ
ਮੈਂ ਇਹ ਨਹੀਂ ਕਹੂੰਗਾ ਵੀ ਕੋਈ ਪਾਰਟੀ ਮਾੜੀ ਹੈ, ਕੋਈ ਵੀ ਪਾਰਟੀ ਜਾਂ ਉਹਦੀ ਜਿਹੜੀ ਹੈ ਉਹਦੇ ਸਿਧਾਂਤ ਨੇ ਉਹ ਕਦੇ ਮਾੜੇ ਨਹੀਂ ਹੁੰਦੇ, ਬੰਦੇ ਮਾੜੇ ਹੁੰਦੇ ਨੇ। ਗੱਦੀ ਤੇ ਬਹਿ ਕੇ ਜਦੋਂ ਉਹ ਗਲਤ ਕੰਮ ਕਰਦੇ ਨੇ ਤਾਂ ਫਿਰ ਜਿੱਥੇ ਕਿਤੇ ਪਾਰਟੀ ਬਦਨਾਮ ਹੁੰਦੀ ਹੈ, ਲੋਕਾਂ ਦੇ ਮਨਾਂ ਚੋਂ ਲਹਿ ਜਾਂਦੀ ਹੈ।
2027 ਦੇ ਵਿੱਚ ਸਮਝਦੇ ਹੋ ਅਕਾਲੀ ਦਲ ਨਾਲ ਮੁਕਾਬਲਾ?
2027 ਚ ਕੰਧ ਤੇ ਲਿਖੀ ਸੱਚਾਈ ਹੈ ਵੀ ਆਮ ਆਦਮੀ ਪਾਰਟੀ ਫੇਰ ਸਰਕਾਰ ਬਣਾਊਗੀ, 70 ਸੀਟਾਂ ਨਾ ਬਣਾਵੇ, 80 ਨਾ ਬਣਾਵੇ, 100% ਬਣਾਊਗੀ।
ਕਿਹਦੇ ਨਾਲ ਮੁਕਾਬਲਾ ਸਮਝਦੇ ਹੋ? ਠੀਕ।